ਆਰੇ ਆ ਬਾਹ ਖਿੱਚ ਖੋਈ ਨਹੀਂ ਐ ਆਪਰੇ ਜਿਹੜਾ ਯਾਰ ਉਹ ਕੋਈ ਗੱਲ ਨਹੀਂ ਉਹ ਤੋਂ ਹੀ ਲੈਣੀ ਐ ਵੀ ਹੋਰ ਕੀ ਕਰਨੀ ਹਲੋ ਹਲੋ ਯਾਰ ਠੀਕ ਆ ਕੋਡੋ ਕੋਡੋ ਮੋੜਸਲਾ ਆਪਣਾ ਤੁਸੀਂ ਤੁਹਾਡਾ ਟਾਈਮ ਓਵਰ ਹੋ ਗਿਆ ਚਲੋ ਹੁਣ ਹੁਣ ਅਗਲੇ ਅਗਲੇ ਬੰਦੇ ਆਉਣ ਦੋ ਚਲੋ ਹੋਰ ਹੋਰ ਪਾਰਟੀਆਂ ਆਉਣ ਦੋ ਤੁਸੀਂ ਚਲੋ ਅਗੇ ਜਨਾਬ ਹਾਂਜੀ ਅਗੇ ਮੁਝੇ ਆਖੜਿਆ ਜਾ ਸਹੀ ਮੈਂ ਕਹ ਜੀ ਇਹ ਡਾਕਟਰ ਦੱਸੂਗਾ ਕਿ ਡਾਕਟਰ ਕੋਲ ਜਾ ਕੇ ਵੇਖਣੇ ਆ। ਇਹ ਕਿਵੇਂ ਵੇਖ ਦੋ ਕੋਲ ਸਕੂਲ ਆ ਨਾਮੀ ਸਕੂਲ ਆ ਔਰ ਇਹ ਨਸ਼ੇ ਦੀ ਹਾਲਾਤ ਦੇ ਵਿੱਚ ਇੱਥੇ ਪਏ ਆ। ਇਹਦੇ ਬਾਰੇ ਡਾਕਟਰ ਹੀ ਦੱਸ ਸਕਦਾ ਜੀ ਜੋ ਵੀ ਉਸ ਪਾਰਟਨਰ ਚ ਰਿਪੋਰਟ ਆਊਗੀ ਉਹਦੇ ਮੁਤਾਬਕ ਕਰ ਲਈ ਹੋਊਗੀ। ਜੀ ਇਹ ਪ੍ਰਵਾਸੀ ਆ ਜੀ ਕੋਈ ਪਤਾ ਨਹੀਂ ਬਿਹਾਰ ਤੋਂ ਆ ਕੇ ਯੂਪੀ ਤੋਂ ਆ। ਸਾਡਾ ਪਿੰਡ ਵਾਂਖਾ ਆ ਉਹ ਜੋ ਚਿੱਟੇ ਦੇ ਨਸ਼ੇ ਦੇ ਗੜਬਾਜੋ ਜਾਣਿਆ ਜਾਂਦਾ। ਦੇਸੀ ਸ਼ਰਾਬ ਚਿੱਟਾ ਹਰ ਚੀਜ਼ ਦਾ ਨਸ਼ਾ ਜਿਹੜਾ ਇੱਥੇ ਸ਼ਰਿਆਮ ਵੇਖਦਾ ਜੀ ਇਹ ਪ੍ਰਵਾਸੀ ਆ ਇਹਦੇ ਵਰਗੇ ਬਹੁਤ ਪ੍ਰਵਾਸੀ ਆ ਜਿਹੜੇ ਨਸ਼ਾ ਕਰਨ ਦੇ ਮਾਰੇ ਇੱਥੇ ਅਨਲੀਗਲ ਸਾਡੇ ਪਿੰਡ 'ਚ ਬਹੁਤ ਜ਼ਿਆਦਾ ਰਹਿੰਦੇ ਆ ਇਹ ਪਿਛਲੇ 5-6 ਸਾਲ ਤੋਂ ਇੱਥੇ ਰਹਿ ਰਿਹਾ ਤੇ ਇਹਦੀ ਨਾ ਕੋਈ ਵੈਰੀਫਿਕੇਸ਼ਨ ਆ ਨਾ ਇਹਦਾ ਕੋਈ ਨਾਂ ਪਤਾ ਆ ਜੀ ਨਾ ਕੋਈ ਨਾਂ ਪਤਾ ਇਹਦਾ ਪਤਾ ਕਿਸ ਨੂੰ ਕਿਸ ਨੂੰ ਨੂੰ ਪਤਾ ਕਿੱਥੋਂ ਆਇਆ ਕਿੱਥੋਂ ਨਹੀਂ ਅੱਜ ਰਾਤ ਕੋਈ ਓਵਰਡੋਜ਼ ਦੇ ਕਾਰਨ ਇੱਥੇ ਜਿੱਥੇ ਪਿਆਰਾਂ ਦਾ ਛੜਕਾ ਛੁੜਕਾ ਦੇ ਵਿੱਚ ਨਾਲੇ ਦੇਖ ਕੇ ਰਾਤ ਇਹਦੀ ਅੱਜ ਡੈਥ ਹੋ ਗਈ ਆ ਇਹ ਲੱਗਦਾ ਹੈ ਕਿ ਬਲੌਗ ਇਹ ਪੂਰਾ ਹੋ ਗਿਆ ਦਾ ਜੀ ਤੇ ਰਾਤ ਦਾ ਆਕਰਜਾ ਸਰੀਰ ਦਾ ਪੇਟ ਵਿੱਚ ਨਾਲ ਦੇ ਵਿੱਚ ਕਿਦੀ ਰਿਐਕਟ ਹੈ ਅੰਦਰ ਕਿ じゃ ਕਿੱਥੇ ਕਹਿੰਦੇ ਦੁਕਾਨਾਂ ਦੇ ਅੰਦਰ ਹੀ ਰਹਿੰਦਾ ਨਹੀਂ ਜੀ ਇਹਦਾ ਇੱਕ ਟਕਾਣਾ ਨਹੀਂ ਇਹ ਕੋਈ 10 ਦਿਨ ਉਹ ਇੱਥੇ ਤੇ 10 ਦਿਨ ਉੱਥੇ ਕਿਉਂਕਿ ਇਹਦੇ ਵਰਗੇ ਸਾਡੇ ਪਿੰਡ 'ਚ ਬਹੁਤ ਆ ਇਹਦੇ ਵਰਗੇ ਸਾਡੇ ਪਿੰਡ 'ਚ ਪ੍ਰਵਾਸੀ ਜਿਹੜੇ ਬਾਹਰ ਦੇ ਆਏ ਦਾ ਬਹੁਤ ਆ ਜਿਹੜੇ ਸਿਰਫ ਨਸ਼ੇ ਦੇ ਕਾਰਨ ਇੱਥੇ ਰਹਿੰਦੇ ਸਾਡੇ ਪਿੰਡ ਦੇ ਕਿਉਂਕਿ ਇੱਥੇ ਨਸ਼ਾ ਜਿਹੜੀ ਮਸੀਲਟੀ ਹੈ ਨਸ਼ੇ ਦੀ ਬਹੁਤ ਜਲਦੀ ਮਿਲ ਜਾਂਦੀ ਹੈ ਜਿੱਥੋਂ ਮਰਜੀ ਲੱਲੋ ਜਾ ਕੇ ਅਨਲੀਗਲ ਸ਼ਰਾਬ ਵੀ ਚਿੱਟਾ ਵੀ ਹਰ ਜੀ ਦੀ ਮਿਲਦੀ ਇੱਥੇ ਜੀ ਸਾਡੇ ਪਿੰਡਾਂ ਅਵੰਖਾ ਦੇ ਵਿੱਚ ਵੀ ਮਸ਼ਹੂਰ ਹੈ ਜੀ ਪੋਲੀਟਿਕਲੇ ਮਸ਼ਹੂਰ ਆ ਦੂਸਰਾ ਨੰਬਰ ਆਸੀਂ ਇਹ ਮੰਗ ਕਰਦੇ ਵੀ ਇਹਦੇ ਵਰਕੇ ਪ੍ਰਵਾਸੀ ਆ ਜਿਹੜੇ ਅਨਲੀਗਲ ਬੰਦੇ ਆ ਅਵੰਖਾ ਦੇ ਵਿੱਚ ਬਹੁਤ ਜ਼ਿਆਦਾ ਰਹਿੰਦੇ ਆ ਅਸੀਂ ਪੁਲਿਸ ਤੋਂ ਮੰਗ ਕਰਨੇ ਵੇ ਵੈਰੀਫਿਕੇਸ਼ਨ ਕਰਕੇ ਇਹਨਾਂ ਦੀ ਸਾਰੀ ਜਿੰਨੇ ਪਿੰਡਾਂ ਅਵੰਖੇ ਪਿੰਡ ਦੇ ਵਿੱਚ ਡਿਟੇਲ ਕੱਢ ਕੇ ਇਹਨਾਂ ਨੂੰ ਆਪੋ ਆਪਣੇ ਜਿਹੜੇ ਪਿੰਡਾਂ ਦੇ ਵਿੱਚ ਆਪਣੇ ਸਟੇਟਾਂ ਦੇ ਵਿੱਚ ਭੇਜਿਆ ਜਾਏ ਕਿਉਂਕਿ ਬਹੁਤ ਜ਼ਿਆਦਾ ਬੰਦੇ ਇਹੋ ਜਿਹੇ ਰਹਿੰਦੇ ਆ ਜਿਹੜੇ ਅਨਲੀਗਲ ਨਸ਼ੇ ਦੇ ਮਾਰੇ ਇੱਥੇ ਰਹਿੰਦੇ ਆ